ਸਵਾਗਤ ਹੈ ਆਪ ਸਭ ਦਾ, ਮੈਂ ਹਾਂ ਅਸਲਮ ਨਾਜ਼। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਾਲੇਰਕੋਟਲਾ ਦੇ ਰਾਜੇ ਦੇ ਬਾਗ ਵਿੱਚ। ਕਿਉਂ ਲੈ ਕੇ ਆਏ ਹਾਂ, ਉਹ ਤੁਹਾਨੂੰ ਦੱਸਦੇ ਹਾਂ। ਇੱਥੇ Harrier Advertisements ਨਾਂ ਦਾ ਇੱਕ ਸ਼ੋਰੂਮ ਖੁੱਲਿਆ। ਸ਼ੋਰੂਮ ਦੇ ਵਿੱਚ ਹੁੰਦਾ ਕੀ ਹੈ, ਕੀ ਕਰਦੇ ਨੇ, ਕਿਹੜੀਆਂ ਸਰਵਿਸਿਜ਼ ਤੁਹਾਡੇ ਲਈ ਲੈ ਕੇ ਆਏ ਨੇ, ਆਪਾਂ ਇਹਨਾਂ ਤੋਂ ਜਾਣਾਂਗੇ। ਆਓ ਮੇਰੇ ਨਾਲ ਚੱਲਦੇ ਆਪਾਂ ਅੰਦਰ। ਆਪਾਂ ਪਹੁੰਚੇ ਸ਼ੋਰੂਮ ਦੇ ਅੰਦਰ। ਇੱਥੋਂ ਦੇ ਓਨਰ ਰਾਜੂ ਜੀ, ਮੁਹੰਮਦ ਹਸੀਬ ਜੀ ਸਾਡੇ ਨਾਲ ਨੇ। ਆਪਾਂ ਇਹਨਾਂ ਦਾ welcome ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ।
Thank you ਜੀ, thank you.
Sir, ਕਿਹੜੀਆਂ ਸਰਵਿਸਿਜ਼ ਨੇ ਜਿਹੜੀਆਂ ਤੁਸੀਂ ਮਾਲੇਰਕੋਟਲਾ ਲਈ ਲੈ ਕੇ ਆਏ ਹੋ ਜੀ?
ਸਰਵਿਸਿਜ਼ ਆਪਣੇ ਕੋਲ 1000 ਪਲੱਸ ਸਰਵਿਸ ਨੇ ਜੀ। ਜਿਨ੍ਹਾਂ ਦੇ ਵਿੱਚ ਆ ਜਾਂਦੇ ਨੇ ਆਪਣੇ LED boards, ਜਿਹੜੇ ਦੁਕਾਨਾਂ ਦੇ ਬਾਹਰ ਅਕਸਰ ਆਪਾਂ ਦੇਖਦੇ ਹਾਂ, ਬੜੇ ਬੜੇ ਬੋਰਡ ਲੱਗੇ ਹੁੰਦੇ 10-10 ਫੀਟ ਦੇ, ਲਾਈਟਸ ਬੋਰਡ, LED board ਜਿਹਨੂੰ ਆਪਾਂ ਕਹਿੰਦੇ ਆ। ਜੀ। ਤੇ ਉਸ ਤੋਂ ਇਲਾਵਾ ਛੋਟੇ ਪ੍ਰੋਡਕਟ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜੇ ਤੁਹਾਡੇ ਪਿੱਛੇ ਪਏ ਨੇ ਇਸ ਟਾਈਮ, ਇਹਨਾਂ ਨੂੰ ਕਲਿੱਪ ਔਨ ਕਹਿੰਦੇ ਨੇ। ਇਹ ਵੀ ਲਾਈਟਸ ਦੇ ਵਿੱਚ ਹੀ ਆ ਜਾਂਦਾ ਪ੍ਰੋਡਕਟ। ਜੀ। ਔਰ ਇੱਕ ਇਹ ਪ੍ਰੋਡਕਟ ਆਂਦਾ ਹੈ ਇਸ ਤੇ, ਇਹਦੇ ਵਿੱਚ ਮਤਲਬ ਕਲਰਸ ਦੀ ਆਪਸ਼ਨ ਆਪਣੇ ਕੋਲ ਬਹੁਤ ਰਹਿੰਦੀਆਂ ਨੇ, ਸਾਈਜ਼ ਦੀ ਆਪਸ਼ਨ ਸਾਰੀ ਰਹਿੰਦੀਆਂ ਨੇ। ਜੀ। ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ।
ਜਿੱਦਾਂ ਤੁਸੀਂ ਇਹ ਛੋਟੀਆਂ ਆਈਟਮਸ ਦੀ ਗੱਲ ਕੀਤੀ ਹੈ, ਇਹਦੇ ਵਿੱਚ ਇਹ ਕਿਹਦੇ ਲਈ ਹੈ, ਸਿੰਗਲ ਪੀਸ ਲਈ ਹੈ, ਕਿੱਦਾਂ ਤੁਸੀਂ ਇਹਦੀ ਕੀ ਵੈਰਾਈਟੀ ਹੈ?
ਇਹ ਜ਼ਿਆਦਾਤਰ ਕੋਆਪਰੇਟਿਵ ਨੇ ਸਾਰੇ ਪ੍ਰੋਡਕਟਸ। ਜੀ। ਇਹਨੂੰ ਤੁਸੀਂ ਪਲੀਜ਼ ਕੈਮਰਾ ਅੱਗੇ ਕਰਕੇ ਡਿਟੇਲ ਚ ਥੋੜਾ ਦਿਖਾਓਗੇ ਤਾਂ ਇਹਨਾਂ ਦੀ ਕੁਆਲਿਟੀ ਬਹੁਤ ਹੀ ਵਧੀਆ, weight ਪੂਰਾ ਜਿੰਨਾ ਹੋਣਾ ਚਾਹੀਦਾ ਓਨਾ ਹੈਗਾ। ਇਹਦੇ ਚ ਆਪਣੇ ਕੋਲ 100 ਪ੍ਰੋਡਕਟ ਨੇ ਜਿਨ੍ਹਾਂ ਦੇ ਤਿੰਨ ਤਿੰਨ ਕਲਰਸ ਨੇ ਔਰ ਇਹਦੀ ਕੁਆਂਟੀਟੀ 100 ਤੋਂ ਪਲੱਸ ਹੋਣੀ ਚਾਹੀਦੀ ਹੈ। 500, 5000, 10,000, ਜਿੰਨੀ ਮਰਜ਼ੀ ਹੋਵੇ, 10 ਤੋਂ 15 ਦਿਨ ਦੇ ਵਿੱਚ ਵਿੱਚ ਇਹਨਾਂ ਦੀ ਡਿਲੀਵਰੀ ਹੈ।
ਜੀ, ਅਗਰ ਕੋਈ ਪਰਸਨ ਤੁਹਾਡੇ ਤੋਂ ਇਹ ਸਿੰਗਲ ਦੇ ਵਿੱਚ ਤਿਆਰ ਕਰਾਉਣਾ ਚਾਹੁੰਦਾ, ਉਹ ਵੀ ਹੋ ਜਾਂਦਾ?
ਸਾਰੀਆਂ ਆਈਟਮ ਸਿੰਗਲਸ ਦੇ ਵਿੱਚ ਤਿਆਰ ਹੋ ਜਾਂਦੀਆਂ ਨੇ। ਕੁਝ ਕੁ ਆਈਟਮ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਦੀ ਆਪਾਂ ਨੂੰ ਕੁਆਂਟੀਟੀ 120 ਪਲੱਸ ਰੱਖਣੀ ਪੈਂਦੀ ਹੈ। ਜੀ। ਬਾਕੀ ਸਾਰੀ ਆਈਟਮਸ ਨੇ, ਉਹ ਇੱਕ ਕਰਾਓ ਚਾਹੇ 100 ਕਰਾਓ, ਉਹਦਾ ਕੋਈ ਮੈਟਰ ਨਹੀਂ ਹੈਗਾ। ਕੁਝ ਕੁ ਆਈਟਮ ਨੇ ਪਾਰਟਿਕੂਲਰਸ, 100 ਪ੍ਰੋਡਕਟ ਇਹੋ ਜਿਹੇ ਨੇ ਜਿਨ੍ਹਾਂ ਦੀ ਆਪਾਂ ਨੂੰ ਕੁਆਂਟੀਟੀ ਚਾਹੀਦੀ ਹੈ।
ਜੀ, ਜਿੱਦਾਂ ਮੈਂ ਨਾ ਅੱਗੇ ਪੜ੍ਹ ਰਿਹਾ ਸੀ ਕਿ ਉੱਥੇ ਲਿਖਿਆ ਹੋਇਆ ਸੀ ਸਕੂਲਾਂ ਕਾਲਜਾਂ ਲਈ I card ਵਗੈਰਾ ਤਿਆਰ ਕਰਵਾਓ, ਉਦਾਂ ਦੀਆਂ ਸਰਵਿਸਿਜ਼ ਵੀ ਨੇ ਆਪਣੇ ਕੋਲ?
ਬਿਲਕੁਲ ਬਿਲਕੁਲ ਜੀ, I cards ਮੈਂ ਤੁਹਾਨੂੰ ਦਿਖਾ ਦਿੰਦਾ। I cards ਦੇ ਵਿੱਚ ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਕਸਟਮਰ ਨੂੰ ਇਹ ਬਹੁਤ ਬੜਾ ਪਲੱਸ ਪੁਆਇੰਟ ਹੈ, ਉਹ ਇੰਟਰਨੈਟ ਤੋਂ ਕੋਈ ਵੀ ਚੀਜ਼ ਦੇਖੂਗਾ ਨਾ ਕਸਟਮਰ, ਆਪਾਂ ਉਹਦੇ ਨਾਲ ਦੀ ਸੇਮ ਚੀਜ਼ ਤਿਆਰ ਕਰ ਦਾਂਗੇ। ਸਪੋਜ਼ ਕਰੋ ਕੋਈ I card ਹੈ, ਆਪਾਂ ਨੂੰ ਸਕਰੀਨਸ਼ਾਟ ਬੰਦਾ ਦਿਖਾਉਂਦਾ, ਆਪਾਂ ਸੇਮ ਤਿਆਰ ਕਰ ਦਾਂਗੇ।
ਸੇਮ ਤਿਆਰ ਹੋ ਜਾਂਦਾ।
ਬਿਲਕੁਲ ਬਿਲਕੁਲ।
ਜੀ ਜੀ ਜੀ।
ਜੇ I cards ਤੋਂ ਇਲਾਵਾ ਜਾਂ ਆਈਟਮਸ ਤੋਂ ਇਲਾਵਾ ਗੱਲ ਕਰਾਂ, ਹੋਰ ਕਿਹੜੀਆਂ ਸਰਵਿਸਿਜ਼ ਜਾਂ ਪ੍ਰੋਡਕਟ ਆਪਣੇ ਕੋਲੇ ਅਵੇਲੇਬਲ ਨੇ ਜੀ?
ਆਪਣੇ ਕੋਲ ਖਾਸ ਜਿਹੜੀ ਚੱਲਦੀਆਂ ਨੇ ਜੀ, ਸਾਹੀ ਚਿੱਠੀ ਬਹੁਤ ਟ੍ਰੈਂਡਿੰਗ 'ਚ ਚੱਲਦੀ ਹੈ ਅੱਜਕੱਲ। ਸਾਹੀ ਚਿੱਠੀ ਕਸਟਮਰ ਬੰਦਾ ਦੇਖਦਾ ਇੰਟਰਨੈਟ ਤੇ, ਸਾਨੂੰ ਦਿਖਾਉਂਦਾ, ਅਸੀਂ ਸੇਮ ਡਿਟੋ ਤਿਆਰ ਕਰਕੇ ਦੇ ਦਿੰਦੇ ਹਾਂ। ਬਾਕੀ ਅਸੀਂ ਖੁਦ ਵੀ ਕੁਝ ਕੁ ਸੈਂਪਲ ਰੈਡੀ ਕੀਤੇ ਹੋਏ ਨੇ ਜਿਹੜੇ ਇਸ ਤਰ੍ਹਾਂ ਦੇ ਨੇ।
ਜੀ।
ਠੀਕ ਹੈ, ਇਹ ਮਤਲਬ ਇਸ ਤੇ ਕਲਰਸ ਆਉਂਦੇ ਨੇ, ਡਿਜ਼ਾਈਨ ਆਉਂਦੇ ਨੇ। ਬਸ ਇਹਦੇ ਵਿੱਚ ਕਸਟਮਰ ਨੂੰ ਉਹੀ ਗੱਲ ਹੈ, ਫਾਇਦਾ ਇੱਕੋ ਹੀ ਹੈ, ਇਹਨੂੰ ਸਰਚ ਕਰੂਗਾ, ਇਹਦੇ ਆ ਜਾਂਦੇ ਨੇ 500 ਡਿਜ਼ਾਈਨ। ਉਹ ਜੋ 500 ਚੋਂ ਸਾਨੂੰ ਇੱਕ ਭੇਜੋ, ਅਸੀਂ ਡਿਟੋ ਰੈਡੀ ਕਰ ਦਿੰਦੇ ਹਾਂ ਉਹਦੇ ਨਾਲ ਦੀ।
ਜੀ, ਜਿਸ ਤਰ੍ਹਾਂ ਮੈਂ ਦੇਖ ਰਿਹਾ ਸਾਹਮਣੇ ਕੁਝ ਮੱਗ ਵਗੈਰਾ, ਕੱਪ ਵਗੈਰਾ ਪਏ ਆ ਜੀ, ਬੋਟਲਸ ਵਗੈਰਾ ਪਈਆਂ ਆ, ਉਹਨਾਂ ਬਾਰੇ ਵੀ ਜਿਹੜਾ ਜਾਣਕਾਰੀ ਦਿਓ।
ਇਹ ਸਾਰੇ ਕਾਫੀ ਮੱਗ ਨੇ ਜਿਹੜੇ ਆਮ ਰੂਟੀਨ 'ਚ ਸਾਰੇ ਯੂਜ਼ ਕਰਦੇ ਨੇ ਔਰ ਖਾਸ ਕਰ ਸਕੂਲ, ਕਾਲਜ ਵਗੈਰਾ ਉਹ ਬਹੁਤ ਯੂਜ਼ ਕਰਦੇ ਨੇ ਗਿਫਟਸ ਦੇਣ ਲਈ ਟੀਚਰਸ ਨੂੰ ਜਾਂ ਸਟੂਡੈਂਟਸ ਨੂੰ। ਇਹ ਕਸਟਮਾਈਜ਼ ਤੁਸੀਂ ਕਰਾ ਸਕਦੇ ਹੋ। ਇਹਨਾਂ ਦੀ ਰੇਂਜ ਬਹੁਤ, ਮਤਲਬ 70-80 ਰੁਪਏ ਤੋਂ ਸਟਾਰਟ ਹੋ ਕੇ 250-300 ਤੱਕ ਆਉਂਦੇ, ਸਭ ਦੀ ਅਲੱਗ-ਅਲੱਗ ਡਿਫਰੈਂਟ ਹੈ ਕੋਸਟ ਇਹਨਾਂ ਦੀ। ਤੇ ਬਾਕੀ ਆ ਜਾਂਦੀਆਂ ਨੇ, ਬੋਟਲਸ ਆ ਜਾਂਦੀਆਂ ਨੇ, ਜਿਓਮੈਟਰੀ ਬਾਕਸ ਆ ਗਿਆ, ਲੰਚ ਬਾਕਸ ਆ ਗਿਆ, ਇਹ ਸਾਰੇ ਕਸਟਮਾਈਜ਼ ਪ੍ਰੋਡਕਟ ਨੇ ਜਿੰਨੇ ਵੀ ਹੈਗੇ ਨੇ।
ਜੀ, ਜਿੱਦਾਂ ਉੱਪਰ ਫਰੇਮਾਂ ਕੁਝ ਦੇਖ ਰਿਹਾ ਮੈਂ, ਇਹਨਾਂ ਬਾਰੇ ਵੀ ਜਿਹੜਾ ਜਾਣਕਾਰੀ ਦਿਓ ਜੀ।
ਇਹ ਅਸੀਂ ਬਸ ਇਸ ਕਰਕੇ ਰੱਖੇ ਹੋਏ ਨੇ ਤਾਂ ਕਿ ਕਸਟਮਰ ਨੂੰ ਪਤਾ ਚੱਲ ਜਾਵੇ ਕਿ ਇਹ ਪ੍ਰੋਡਕਟ ਸਾਡੇ ਕੋਲ ਹੈਗੇ ਨੇ। ਬਸ ਇਸੇ ਕਰਕੇ ਆ ਚਾਰ ਪੰਜ ਪੀਸ ਰੱਖੇ ਹੋਏ ਨੇ। ਇਹਨਾਂ ਦੇ ਅੱਗੇ ਤੁਸੀਂ ਪ੍ਰੋਡਕਟ ਇੰਟਰਨੈਟ ਤੇ ਦੇਖ ਸਕਦੇ ਹੋ, ਉਹ ਤੁਸੀਂ ਦਿਖਾਓ ਸਾਨੂੰ ਸੇਮ ਉਹੀ ਗੱਲ, ਤਾਂ ਆਪਾਂ ਸੇਮ ਉਹਦੇ ਨਾਲ ਦਾ ਰੈਡੀ ਕਰ ਦਾਂਗੇ, ਐਨੀ ਸਾਈਜ਼, ਐਨੀ ਕਲਰ।
ਜੀ ਜੀ। ਜਿੱਦਾਂ ਅੱਗੇ ਵੀ ਥੋੜਾ ਕੀ ਰਿੰਗਸ ਵਗੈਰਾ ਪਏ ਆ ਜੀ।
ਸੋ ਕੀ ਰਿੰਗ ਤੁਸੀਂ ਦੇਖ ਸਕਦੇ ਹੋ, ਕੀ ਰਿੰਗ ਇਹਨਾਂ ਚ ਕਲਰਸ ਆਪਸ਼ਨ ਸਾਰੀਆਂ ਹੈਗੀਆਂ ਨੇ। ਤੇ ਇਹ ਬਸ ਇੱਕ ਉਹੀ ਸੇਮ ਸਾਰੀ, ਮਤਲਬ ਮੇਨ ਗੱਲ ਉਹੀ ਹੈ ਕਿ ਕਸਟਮਰ ਕੋਲ ਇਹੀ ਸਭ ਤੋਂ ਬੜੀ ਖਾਸੀਅਤ ਇਹੀ ਹੈ ਕਿ ਤੁਸੀਂ ਇੰਟਰਨੈਟ ਤੇ ਦੇਖੋ, ਸੇਮ ਡਿਟੋ ਚੀਜ਼ ਤਿਆਰ ਕਰਵਾ ਲਓ। ਔਰ ਉਸ ਤੋਂ ਬਾਅਦ ਆ ਗਿਆ ਆਪਣੇ I card. ਤੁਸੀਂ ਕਹਿ ਰਹੇ ਸੀਗੇ, I card ਦੇ ਵਿੱਚ ਦੇਖੋ ਡੋਰੀ ਵੀ ਪ੍ਰਿੰਟ ਹੋ ਜਾਂਦੀ ਹੈ ਇਹਦੀ। ਇਹਦੇ ਵਿੱਚ ਕੈਮਰੇ 'ਚ ਸ਼ਾਇਦ ਇੰਨਾ ਕਲੀਅਰਟੀ ਨਾ ਆਵੇ ਕਿ ਜਸਟੀਫਾਈ ਨਾ ਹੋ ਸਕੇ ਇਹਦੀ ਥਿਕਨੈਸ ਵਗੈਰਾ। ਤਾਂ ਅਗਰ ਦੇਖੋਗੇ ਡਿਟੇਲ 'ਚ, ਮੈਟ ਆ, ਗਲੋਸੀ ਹੈ। ਇਹਦੇ 'ਚ ਕਈ ਆਉਂਦੀਆਂ ਨੇ, ਜਿਵੇਂ ਦੋਨੋਂ ਸਾਈਡ ਆਪਣੀ ਗਲੋਸੀ ਆ ਗਈ, ਮੈਟ ਆ ਗਈ। ਇਹਦੇ ਵਿੱਚ ਅਜੇ ਪੰਜ ਛੇ ਸੈਂਪਲ ਲਗਾਏ ਹੋਏ ਨੇ, ਤਾਂ ਇਹਦੇ ਵਿੱਚ ਸੈਂਪਲ ਆਪਣੇ ਕੋਲ ਘੱਟੋ ਘੱਟ ਲਾ ਲਓ 30 ਤੋਂ 35 ਹੈਗੇ ਨੇ।
ਜੀ, ਇਹ ਕਿਹੜੀਆਂ ਫਰੇਮਸ ਬਾਰੇ ਵੀ ਦੱਸੋ, ਇਹ ਕਿਹੜੀਆਂ ਫਰੇਮਸ ਹੈ ਜੀ?
ਇਹ ਸਾਰੀ ਇੱਕ ਤਾਂ ਜੀ ਆਮ ਫਰੇਮਸ ਹੁੰਦੀਆਂ ਨੇ ਜਿਹੜੀ ਮਾਰਕੀਟ 'ਚ ਮਿਲਦੀਆਂ ਨੇ ਆਪਾਂ ਨੂੰ, ਪ੍ਰਿੰਟ ਕਰਕੇ ਆਪਾਂ ਵਿੱਚ ਪਾ ਦਿੰਦੇ ਨੇ ਔਰ ਉਹ ਫਰੇਮ ਰੈਡੀ ਹੋ ਜਾਂਦੀ ਹੈ। ਇਹ ਉਹ ਕਨਸੈਪਟ ਨਹੀਂ ਹੈਗਾ। ਇਹ ਸਾਰੇ ਜਿੰਨੇ ਪ੍ਰੋਡਕਟਸ ਨੇ, ਸਾਰੇ ਹੀਟ ਨਾਲ ਟ੍ਰਾਂਸਫਰ ਹੋਏ ਹੋਏ ਪ੍ਰੋਡਕਟ ਨੇ।
ਜੀ।
ਇਹਨਾਂ ਉੱਪਰ ਕੋਈ ਫੋਟੋ ਨਹੀਂ ਹੈਗੀ, ਇੱਕ ਗਲਾਸ ਹੁੰਦਾ ਹੈ, ਇਹ ਹੀਟ ਨਾਲ ਇਸ ਤੇ ਫੋਟੋ ਟ੍ਰਾਂਸਫਰ ਹੁੰਦੀ ਹੈ, ਇਹਦੇ ਵਿੱਚ ਚਲੀ ਜਾਂਦੀ ਹੈ। ਇਸ ਕਰਕੇ ਇਹਦੀ ਫਿਨਿਸ਼ਿੰਗ ਦਾ ਲੈਵਲ ਇੰਨਾ ਪ੍ਰੀਮੀਅਮ ਆਉਂਦਾ ਹੈ।
ਜੀ।
ਤੇ ਇਹ ਜਿੰਨੇ ਵੀ ਪ੍ਰੋਡਕਟ ਤੁਸੀਂ ਦੇਖ ਰਹੇ ਹੋ, ਇਹ ਸਾਰੇ ਇਸੇ ਤਰ੍ਹਾਂ ਨੇ, ਹੀਟ ਨਾਲ ਟ੍ਰਾਂਸਫਰ ਹੋਏ ਹੋਏ।
ਜੀ।
ਇਹ ਲਗਾ ਲਓ, ਚਾਹੇ ਗਲਾਸ ਲਗਾ ਲਓ, ਇਹ MDF ਆ ਜਾਂਦੀ ਹੈ, ਸਬਲੀਮੇਸ਼ਨ ਆ ਜਾਂਦੀ ਹੈ, ਠੀਕ ਹੈ। ਉਸ ਤੋਂ ਬਾਅਦ ਆ ਮੈਜਿਕ ਮਿਰਰ, ਇਹ ਆਮ ਰੂਟੀਨ 'ਚ ਹਰ ਕਸਟਮਰ ਨੂੰ ਪਤਾ ਹੈ ਕਿ ਇਹ ਟ੍ਰੈਂਡਿੰਗ 'ਚ ਚੱਲ ਰਿਹਾ ਹੈ ਇਹ ਵਾਲਾ।
ਜੀ ਸਰ, ਜੇ ਮੈਂ ਗੱਲ ਕਰਾਂ ਮੇਨ ਜਿਹੜਾ ਤੁਸੀਂ ਕਿਹੜੀਆਂ ਸਰਵਿਸਿਜ਼ ਦੇ ਵਿੱਚ ਡੀਲ ਕਰਦੇ ਹੋ?
ਮੇਨ ਆਪਣੀ ਵੈਸੇ ਤਾਂ ਸਾਰੀ ਸਰਵਿਸਿਜ਼ ਅਸੀਂ ਮੇਨ ਡੀਲ ਹੀ ਕਰਦੇ ਹਾਂ ਔਰ ਜਿਹੜਾ ਜ਼ਿਆਦਾ ਅੱਜ ਕੱਲ੍ਹ ਟ੍ਰੈਂਡਿੰਗ 'ਚ ਹੈ, ਜਿਹੜਾ ਹਰੇਕ ਦੁਕਾਨਦਾਰ ਨੂੰ ਜਿਹੜੀ ਚੀਜ਼ ਦੀ ਨੀਡ ਹੈ, ਉਹ ਖਾਸ ਕਰਕੇ ਇਹਨਾਂ ਪ੍ਰੋਡਕਟਸ ਦੀ ਰਹਿੰਦੀ ਹੈ।
ਜੀ।
ਇਹ ਉਹ ਪ੍ਰੋਡਕਟ ਹੈ ਜਿਹੜੀ ਹਰੇਕ ਦੁਕਾਨਦਾਰ ਨੂੰ ਲੋੜ ਹੈ।
ਜੀ।
ਇਹ ਬਹੁਤ ਈਜ਼ੀ ਹੈ, ਇਹਨੂੰ ਆਰਾਮ ਨਾਲ ਆਪਾਂ ਅਗਰ ਕਲਿੱਪ ਖੋਲੋ ਦੋਨੋਂ ਸਾਈਡ ਤੋਂ, ਚਾਰੋਂ ਸਾਈਡ ਤੋਂ, ਫੋਟੋ ਵਿੱਚ ਲਗਾਓ ਔਰ ਬੰਦ ਕਰ ਦਿਓ। ਇਹਦਾ ਪਲੱਸ ਪੁਆਇੰਟ ਇਹ ਆਪਾਂ ਫੋਟੋ ਇਹਦੀ ਚੇਂਜ ਕਰ ਸਕਦੇ ਹਾਂ।
ਜੀ।
ਇਹਦੀ ਕੁਆਲਿਟੀ ਫਿਨਿਸ਼ਿੰਗ ਦਾ ਬਹੁਤ ਹੀ ਜ਼ਿਆਦਾ ਤਕੜੀ ਹੈ, ਮਤਲਬ ਬਹੁਤ ਪ੍ਰੀਮੀਅਮ ਲੁੱਕ ਆਉਂਦਾ ਇਸ ਦਾ।
ਜੀ।
ਔਰ ਇਹਦੇ ਵਿੱਚ ਸਾਈਜ਼ ਸਾਰੇ ਆਉਂਦੇ ਨੇ, ਛੋਟੇ ਤੋਂ ਲੈ ਕੇ ਬੜੇ ਤੱਕ ਸਾਰੇ ਸਾਈਜ਼ ਆਉਂਦੇ ਨੇ। ਔਰ ਇੱਕ ਆਹ ਪ੍ਰੋਡਕਟ ਹੈ, ਇਹ UV printing ਹੈ ਇਹ।
ਜੀ।
ਜਿਹੜਾ ਠੰਡੀ ਸੜਕ ਤੇ 7 ਡੇਜ਼ ਫਿਟਨੈਸ ਜਿਮ ਬਣਿਆ, ਉਸ 'ਚ ਇਹਦੇ ਨਾਲ ਦੇ UV print ਦੇ ਬਾਹਰ 6-6 ਫੀਟ ਦੇ ਲੱਗੇ ਹੋਏ ਨੇ ਬੋਰਡ। ਉਹ ਤੁਸੀਂ ਇੱਕ ਵਾਰ ਦਿਖਾਵਾਂਗੇ ਆਪਾਂ ਉਹ ਵੀ।
ਜੀ।
ਇਹਦੀ ਖਾਸੀਅਤ ਇਹ ਹੈ ਕਿ ਇਹਦੀ ਪ੍ਰਿੰਟਿੰਗ ਦਾ ਲੈਵਲ ਇੰਨਾ ਹੀ ਰਹਿੰਦਾ, ਆਊਟਡੋਰ ਲਈ ਹੁੰਦੇ ਨੇ, ਧੁੱਪ ਆਵੇ ਜੋ ਮਰਜ਼ੀ ਆਵੇ, ਇਹਦੀ ਫਿਨਿਸ਼ਿੰਗ ਦਾ ਲੈਵਲ ਇਹੀ ਰਹੂਗਾ।
ਜੀ।
ਇਸ ਤੋਂ ਇਲਾਵਾ ਜੀ ਆਪਣੇ ਕੋਲ ਆ ਨਿਓਨ ਲਾਈਟਸ ਨੇ, ਇਹਨਾਂ ਦੇ ਵਿੱਚ 10 ਕਲਰ ਆਉਂਦੇ ਨੇ। ਔਰ ਇਹ ਚ ਆਪਸ਼ਨ ਰਹਿੰਦੀ ਹੈ ਕਸਟਮਰ ਕੋਲ ਕਿ ਪਿੱਛੇ ਬੇਸ ਇਹਦਾ ਆਉਂਦਾ, ਇੱਕ ਵਾਈਟ ਆਉਂਦਾ ਜਿਹਨੂੰ ਕਲੀਅਰ ਕਹਿ ਦਿੰਦੇ ਆਪਾਂ, ਇੱਕ ਆਉਂਦਾ ਬਲੈਕ ਜਿਹੜਾ ਨੀਚੇ AP bakery ਦਾ ਪਿਆ ਇਹ ਵਾਲਾ।
ਜੀ।
ਇਹ ਚ 10 ਕਲਰ ਆਉਂਦੇ ਨੇ। ਇਹ ਚ ਆਪਸ਼ਨ ਇਹ ਰਹਿੰਦੀ ਹੈ ਕਸਟਮਰ ਕੋਲ ਕਿ ਕਸਟਮਰ ਆਪਣਾ ਲੋਗੋ ਬਣਵਾ ਸਕਦਾ ਇਸ ਚ, ਜਿਸ ਤਰ੍ਹਾਂ ਬਣਿਆ ਹੋਇਆ।
ਜੀ।
ਠੀਕ ਹੈ, ਉਸ ਤੋਂ ਇਲਾਵਾ ਕਿਸੇ ਨੇ ਨਾਮ ਲਿਖਾਣਾ ਹੈ, ਨਾਮ ਤੋਂ ਬਾਅਦ ਬਟਰਫਲਾਈ ਲਵਾ ਲਈ ਕਿਸੇ ਨੇ ਜਾਂ ਫਿਰ ਆਪਣਾ ਹਾਰਟ ਲਵਾ ਲਿਆ। ਇਹਦੇ ਵਿੱਚ ਕਸਟਮਰ ਕੋਲ ਉਹੀ ਆਪਸ਼ਨ ਹੈ, ਜਦੋਂ ਵੀ ਕਸਟਮਰ ਇੰਟਰਨੈਟ ਤੇ ਨਿਓਨ ਲਾਈਟ ਸਰਚ ਕਰੂਗਾ, ਉਹਨਾਂ ਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ ਹੈ, ਤਾਂ ਉਹ ਆਪਾਂ ਸੇਮ ਰੈਡੀ ਕਰ ਦਾਂਗੇ ਕਿਸੇ ਵੀ ਸਾਈਜ਼ ਦੇ ਵਿੱਚ।
ਜੀ।
ਹਿੰਦੀ ਚ ਹੋਵੇ, ਉਰਦੂ ਚ ਹੋਵੇ, ਇੰਗਲਿਸ਼ ਚ ਹੋਵੇ, ਕਿਸੇ ਵੀ ਲੈਂਗੁਏਜ ਚ ਆਪਾਂ ਰੈਡੀ ਕਰ ਦਾਂਗੇ ਉਹ। ਉਸ ਤੋਂ ਬਾਅਦ ਆਪਣੀ ਆਹ ਚੀਜ਼ ਹੈਗੀ ਹੈ ਅਕ੍ਰੈਲਿਕ, ਇਹ ਹਰੇਕ ਦੁਕਾਨਦਾਰ ਨੂੰ ਲੋੜ ਪੈਂਦੀ ਹੈ ਇਸ ਚੀਜ਼ ਦੀ। ਤੇ ਇਸ ਚ ਕਲਰਸ ਆਪਸ਼ਨ ਸਾਰੀਆਂ ਹੈਗੀਆਂ ਨੇ, ਥਿਕਨੈਸ ਮੋਟੀ ਚਾਹੀਦੀ ਹੈ, ਪਤਲੀ ਚਾਹੀਦੀ ਹੈ, ਸਾਰੀ ਆਪਸ਼ਨਸ ਆਪਣੇ ਕੋਲ ਹੈਗੀਆਂ ਨੇ ਇਸ ਚ।
ਜੀ। ਲਾਸਟ ਦੇ ਵਿੱਚ ਦਰਸ਼ਕਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ, ਜਿੰਨੇ ਵੀ ਸਾਡੇ ਕੋਲ ਪ੍ਰੋਡਕਟਸ ਨੇ ਨਾ ਜੀ, ਚਾਹੇ ਛੋਟਾ ਦੁਕਾਨਦਾਰ ਹੈ, ਬੜਾ ਹੈ, ਫੈਕਟਰੀ ਵਾਲਾ, ਕੋਆਪਰੇਟਿਵ ਹੈ, ਹਰੇਕ ਨੂੰ ਲੋੜ ਪੈਂਦੀ ਹੈ। ਜਿੰਨੇ ਸਾਡੇ ਪ੍ਰੋਡਕਟਸ ਹੈਗੇ ਨੇ, ਜਿੰਨੇ ਅਸੀਂ ਕਵਰ ਕਰਦੇ ਹਾਂ।
ਜੀ।
ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਜਿੰਨੇ ਵੀ ਕਸਟਮਰ ਦੇਖ ਰਹੇ ਨੇ, ਤੁਹਾਡੇ ਵਿਊਅਰਸ ਨੇ ਦੇਖ ਰਹੇ ਨੇ, ਵਿਜ਼ਿਟ ਜ਼ਰੂਰ ਕਰੋ, ਪ੍ਰਾਈਸ ਇੱਕ ਵਾਰ ਲਓ, ਤੁਹਾਨੂੰ 100% ਪ੍ਰਾਈਸ ਵੀ ਤੁਹਾਨੂੰ ਸਹੀ ਲੱਗਣਗੇ ਔਰ ਸਰਵਿਸ ਕੁਆਲਿਟੀ ਆਪਾਂ ਦਵਾਂਗੇ ਹੀ ਦਵਾਂਗੇ।
ਜੀ। ਸੋ ਆਪਾਂ ਗੱਲਬਾਤ ਕੀਤੀ Harrier Advertisements ਦੇ ਓਨਰਸ ਨਾਲ, ਜਿਨ੍ਹਾਂ ਨੇ ਸਾਨੂੰ ਦੱਸਿਆ ਇਹਨਾਂ ਕੋਲੇ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਮਿਲਦੀਆਂ ਨੇ। ਤੁਸੀਂ ਸੁਣਿਆ ਸਰਵਿਸਿਜ਼ ਬਾਰੇ ਤੇ ਉਹਨਾਂ ਦੀ ਕੁਆਲਿਟੀ ਬਾਰੇ। ਰੇਟਸ ਦੀ ਗੱਲ ਕਰੀਏ ਤਾਂ ਰੇਟਸ ਵੀ ਇਹਨਾਂ ਨੇ ਬੜੇ ਹੀ ਜੈਨੂਅਨ ਰੱਖੇ ਨੇ। ਇਹਨਾਂ ਦਾ ਦਾਅਵਾ ਹੈ ਔਰ ਇਹਨਾਂ ਦਾ ਕਹਿਣਾ ਹੈ ਕਿ ਇੱਕ ਵਾਰ ਤੁਸੀਂ ਇਹਨਾਂ ਤੋਂ ਕਾਲ ਕਰਕੇ ਜਾਂ ਫਿਰ ਵਿਜ਼ਿਟ ਕਰਕੇ ਰੇਟ ਜ਼ਰੂਰ ਲਵੋ। ਅਗਰ ਤੁਹਾਨੂੰ ਪਸੰਦ ਆਉਂਦਾ ਹੈ ਤੇ ਇਹਨਾਂ ਤੋਂ ਸੇਵਾਵਾਂ ਲਿਓ, ਅਗਰ ਨਹੀਂ ਪਸੰਦ ਆਉਂਦਾ ਤੇ ਇਹਨਾਂ ਦਾ ਕਹਿਣਾ ਤੇ ਨਾ ਲਿਓ। ਪਰ ਇਹਨਾਂ ਨੇ ਨਾਲ ਇਹ ਵੀ ਕਿਹਾ ਕਿ ਇੱਕ ਵਾਰ ਇਹਨਾਂ ਕੋਲੇ ਆਓਗੇ ਤੇ ਖਾਲੀ ਹੱਥ ਨਹੀਂ ਜਾਓਗੇ। ਹੁਣ ਮੈਨੂੰ ਦਿਓ ਇਜਾਜ਼ਤ, ਮਾਲੇਰਕੋਟਲਾ ਤੋਂ ਕਿਮੀ ਅਰੋੜਾ ਦੇ ਨਾਲ ਅਸਲਮ ਨਾਜ਼।